ਨੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹਦਾ ਭਰਾਵੋ ਆਮ ਹੁਣ ਆਪਾਂ ਨੂੰ ਸਾਰਿਆਂ ਨੂੰ ਦਿਸ ਹੀ ਰਿਹਾ ਹੈ ਕਿ ਜੋ ਆਪਣੇ ਪੰਜਾਬ ਦੇ ਵਿੱਚ ਬਹੁਤ ਵੱਡੀ ਆਫਤ ਆਈ ਹੋਈ ਹੈ ਹੜ੍ਹਾਂ ਦੀ, ਤੇ ਉਸ ਆਫਤਾਂ ਨੂੰ ਦੇਖਦੇ ਹੋਏ ਤੇ ਮੇਰੇ ਨਗਰ ਪਿੰਡ ਸੁਖਲੱਦੀ ਦੇ ਨੌਜਵਾਨ ਤੇ ਬਜ਼ੁਰਗਾਂ ਨੇ ਉਪਰਾਲਾ ਕੀਤਾ ਹੈ ਕਿ ਮੇਰੇ ਪਿੰਡ ਦੇ ਵਿੱਚ ਕੱਲ੍ਹ ਨੂੰ ਅਸੀਂ ਰਾਸ਼ਨ ਇਕੱਠਾ ਕਰਨਾ ਹੈ ਤੇ ਮਾਇਆ ਤੇ ਜੋ ਕਿ ਉਹਨਾਂ ਭਰਾਵਾਂ ਦੀ ਕਣਕ ਦੀ ਬਿਜਾਈ ਵੇਲੇ ਮਦਦ ਹੋ ਸਕੇ, ਜਿਨ੍ਹਾਂ ਭਰਾਵਾਂ ਦੇ ਮਕਾਨ ਡਿੱਗੇ ਨਾ ਉਹਨਾਂ ਦੀ ਮਦਦ ਵਾਸਤੇ ਅਸੀਂ ਇਹ ਪੈਸਾ ਰਾਸ਼ਨ ਇਕੱਠਾ ਕਰ ਰਹੇ ਹਾਂ। ਤੇ ਧਾਰਾ ਹਜੇ ਜੋ ਕਿਸੇ ਦੀ ਸ਼ਰਧਾ ਉਹ ਭਾਈ ਓਨਾ ਦਾਨ ਦੇ ਸਕਦਾ ਹੈ। ਤੇ ਮੈਂ ਬੇਨਤੀ ਕਰਦਾ ਮੇਰੇ ਪਿੰਡ ਵਾਸੀਆਂ ਨੂੰ, ਭਰਾਵੋ ਕੱਲੀ ਸ਼ਰਧਾ ਤੇ ਵੀ ਨਹੀਂ ਰਹਿਣਾ, ਤੇ ਜੋ ਜੋ ਪ੍ਰਮਾਤਮਾ ਨੇ ਮਿਹਰ ਕਰੀ ਹੈ ਉਸ ਦੇ ਹਿਸਾਬ ਨਾਲ ਯੋਗਦਾਨ ਵੱਧ ਤੋਂ ਵੱਧ ਦੇਣਾ ਹੈ। ਤੇ ਬੇਨਤੀ ਹੈ ਜੋ ਭਰਾ NRI ਵਿਦੇਸ਼ 'ਚ ਬੈਠੇ ਨੇ ਤੇ ਉਹਨਾਂ ਭਰਾਵਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹ ਮੁਸੀਬਤ ਦੀ ਘੜੀ ਦੇ ਵਿੱਚ ਪੰਜਾਬ ਨਾਲ ਆਪਾਂ ਵੱਧ ਤੋਂ ਵੱਧ ਖੜ੍ਹ ਸਕੀਏ ਤੇ ਭਰਾ ਜਿਹੜੇ NRI ਭਰਾ ਵੱਧ ਤੋਂ ਵੱਧ ਸਾਡਾ ਯੋਗਦਾਨ ਦੇਣ। ਤੇ ਕੱਲ੍ਹ ਨੂੰ ਭਰਾਵੋ ਆਪਾਂ ਇਹ ਪਿੰਡ ਦੇ ਵਿੱਚ ਗੇੜਾ ਲਾਉਣਾ ਹੈ ਤੇ ਸਾਰੇ ਪਿੰਡ ਤੋਂ ਹੱਥ ਜੋੜ ਕੇ ਫਿਰ ਬੇਨਤੀ ਕਰਦਾ ਕਿ ਅੱਜ ਆਪਾਂ ਇਹ ਦੁੱਖ ਦੀ ਘੜੀ ਵਿੱਚ ਆਪਣੇ ਪੰਜਾਬੀਆਂ ਨਾਲ ਖੜ੍ਹ ਸਕੀਏ। ਵੱਧ ਤੋਂ ਵੱਧ ਭਰਾਵੋ ਸੇਵਾ 'ਚ ਯੋਗਦਾਨ ਦੇਣਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਅੱਜ ਉਹਨਾਂ ਆਪਣਾ ਹੱਕ ਬਣਦਾ, ਆਪਾਂ ਐ ਸਮਝ ਲਓ ਵੀ ਇੱਕ ਇੱਕ ਕਿੱਲਾ ਨਹੀਂ ਬੀਜਿਆ ਸੀ।
ਅੱਜ ਵੀ ਇਹ ਸੋਚ ਸਕਦੇ
ਹਾਂਜੀ, ਵੀ ਆਪਾਂ ਇੱਕ ਇੱਕ ਕਿੱਲਾ ਨਹੀਂ ਬੀਜਿਆ ਸੀ, ਉਹਨਾਂ ਦੇ ਕਰਮਾਂ ਦਾ ਸਮਝ ਲਓ ਆਪਣੇ ਹੋਊਗਾ ਜੋ ਕੁਝ ਹੋਊਗਾ, ਤੇ ਆਪਾਂ ਵੱਧ ਤੋਂ ਵੱਧ ਮਾਇਆ ਉਹਨਾਂ ਨੂੰ ਦੇਗੇ ਤਾਂ ਜੋ ਆਪਦੇ ਵਾਹਣ ਪੱਧਰ ਕਰ ਸਕਣ।
ਨਹੀਂ ਬਈ ਬਹੁਤ ਵਧੀਆ। ਤੇ ਐਸੇ ਲੋਟ ਦੋਸਤੋ ਹਰੇਕ ਪਿੰਡ ਮਤਲਬ ਰਲ ਮਿਲ ਕੇ ਐਸ ਲੋਟ ਉਪਰਾਲਾ ਕਰੋ ਤਾਂ ਜੋ ਉਹਨਾਂ ਦੀ ਮਤਲਬ ਜਿਹੜੇ ਪੀੜਤ ਨੇ ਉਹਨਾਂ ਦੀ ਬਈ ਮਦਦ ਹੋ ਸਕੇ, ਹਨਾ।
ਸਹਿਯੋਗ ਬਹੁਤ ਆ ਬਈ, ਹਰੇਕ ਬੰਦੇ ਦਾ ਬਹੁਤ ਸਹਿਯੋਗ ਆ, ਹਰੇਕ ਨੇ ਵੱਧ ਚੜ੍ਹ ਕੇ।
ਤੇ ਇੱਕ ਗੱਲ ਹੋਰ ਦੋਸਤੋ, ਜੇ ਕੋਈ ਭਰਾ ਮੰਨ ਕੇ ਚਲੋ 10
2 ਸਾਲ ਦੇ 1.5 ਸਾਲ ਦੇ ਬੱਚੇ ਵਿਚਾਰੇ ਮਾਵਾਂ ਬੱਚੇ ਵੱਖ ਹੋ ਗਈਆਂ, ਘਰ ਪਰਿਵਾਰ ਜੋ ਵੀ ਮਤਲਬ ਮੱਝਾਂ ਲੱਖ ਲੱਖ 1.5 ਲੱਖ ਦੀਆਂ ਪਾਕਿਸਤਾਨ ਦੇ ਵਿੱਚ ਲੈ ਗਈਆਂ। ਪਾਕਿਸਤਾਨ ਨੇ ਇਹੋ ਜਿਹਾ ਜਵਾਬ ਦਿੱਤਾ, ਅਸੀਂ ਪੱਠੇ ਦੱਥੇ ਪਾਵਾਂਗੇ, ਸਾਲ ਪਾਲਾਂਗੇ, 6 ਮਹੀਨੇ ਪਾਲਾਂਗੇ, ਜਦੋਂ ਵੀ ਤੁਸੀਂ ਆਪਦੀ ਨਿਸ਼ਾਨੀਆਂ ਦੱਸ ਕੇ ਭਾਈ ਲਿਜਾ ਸਕਦੇ ਹੋ। ਬਹੁਤ ਬਹੁਤ ਪਾਕਿਸਤਾਨ, ਹਰਿਆਣਾ, ਰਾਜਸਥਾਨ ਇੰਨਾ ਤਨ ਮਨ ਧਨ ਨਾਲ ਸੇਵਾ ਕਰ ਰਹੇ ਹਨ, ਬਹੁਤ ਬਹੁਤ ਧੰਨ। ਤੇ ਅਸੀਂ ਵਿਸ਼ਵਾਸ ਸੁਖਲੱਦੀ ਪਿੰਡ ਸਾਡਾ ਜ਼ਿਲ੍ਹਾ ਬਠਿੰਡਾ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਸਾਰਾ ਨਗਰ ਰਲ ਮਿਲ ਕੇ ਵੱਧ ਤੋਂ ਵੱਧ ਸੇਵਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।